ਸਤਿ ਸ਼੍ਰੀ ਅਕਾਲ ਜੀ, welcome to new vlog. ਉਮੀਦ ਕਰਦੇ ਹਾਂ ਤੁਸੀਂ ਤੰਦਰੁਸਤ ਤੇ ਖੁਸ਼ ਹੋਵੋਗੇ ਆਪਣੇ ਘਰ ਪਰਿਵਾਰ 'ਚ। ਅੱਜ ਰਾਤ ਦਾ ਵਲੌਗ ਬਣ ਰਿਹਾ ਤੇ ਮੇਰਾ ਰੰਗ ਆ ਰਿਹਾ ਕਾਲਾ ਕਾਲਾ। ਕੋਈ ਗੱਲ ਨਹੀਂ, ਸ਼ਕਲਾਂ 'ਚ ਕੀ ਰੱਖਿਆ, ਕੰਮ ਕਰਨਾ ਜ਼ਰੂਰੀ ਹੈ। ਅੱਜ ਰਾਤ ਦਾ ਵਲੌਗ ਬਣਾ ਰਹੇ ਹਾਂ ਜੀ ਅਸੀਂ ਇਸ ਕਰਕੇ ਕਿਉਂਕਿ ਸਾਰਾ ਦਿਨ ਆਪਾਂ ਨੂੰ ਲੱਗਿਆ ਨਹੀਂ ਟਾਈਮ, ਇਸ ਕਰਕੇ ਅੱਜ ਆਪਾਂ ਰਾਤ ਨੂੰ ਆਪਣੀ ਡਿਊਟੀ ਨਿਭਾ ਰਹੇ ਹਾਂ। ਵਲੌਗ ਵੀਡੀਓ ਬਣਾਉਣੀ ਬੇਹੱਦ ਜ਼ਰੂਰੀ ਹੈ, ਡੇਲੀ ਦਾ ਸਾਡਾ ਕੰਮ ਹੈ। ਵੀਡੀਓ ਜ਼ਰੂਰ ਰੋਜ਼ ਦੇ ਰੋਜ਼ ਫੇਸਬੁੱਕ ਤੇ ਪਾਣੀ ਜ਼ਰੂਰੀ ਹੁੰਦੀ ਹੈ। ਇਹ ਸਮਝ ਲਓ ਕਿ ਫੇਸਬੁੱਕ ਦਾ ਰੂਲ ਹੈ, ਡੇਲੀ ਡੇਲੀ ਕੰਮ ਕਰਨਾ ਪੈਂਦਾ ਹੈ। ਇਸੇ ਕਰਕੇ ਬਸ ਸਵੇਰ ਦਾ ਨਹੀਂ ਵੀਡੀਓ ਪਾਈ ਤੇ ਹੁਣ ਪਾਤੀ ਹੈ। ਤੇ ਗੁਰੂ ਘਰ ਤੁਹਾਨੂੰ ਮੈਂ ਦਿਖਾ ਹੀ ਦਿੱਤਾ ਹੈ ਕਿ ਸੇਵਾ ਚੱਲ ਰਹੀ ਹੈ, ਲਾਈਟਾਂ ਚੱਲ ਰਹੀਆਂ, ਬਹੁਤ ਸੋਹਣਾ ਵਿਊ ਨਜ਼ਰ ਆ ਰਿਹਾ ਗੁਰਦੁਆਰਾ ਸਾਹਿਬ ਜੀ ਦਾ। ਆ ਮੇਰੇ ਕਮਲਾ ਪੁੱਤ ਜਿਹੜਾ ਹੈ, ਕਮਲੀਆਂ ਜ਼ਰੂਰ ਮਾਰਦਾ ਹੀ ਮਾਰਦਾ ਹੈ ਕਿਸੇ ਨਾ ਕਿਸੇ। ਵੀਰੂ, ਆਪਣਾ ਰੰਗ ਵੇਖੀ ਕਿੱਡਾ ਬਲੈਕ ਬਲੈਕ ਆ ਰਿਹਾ, ਭੂਤ ਲੱਗ ਰਿਹਾ ਸੀ। ਹਾਂ, ਤੂੰ ਕੀ ਕਹਿਣਾ? ਚੱਲ, ਟੌਫੀ ਵਿਖਾ ਰਿਹਾ ਕਿ ਗਧਾ ਜਾਣਾ ਹੋਵੇ ਤੇ। ਥੱਲੇ ਏਸੀ ਨਜਾਇਜ਼ ਚੱਲ ਰਹੇ ਆ ਸਾਡੇ ਤੇ ਅਸੀਂ ਛੱਤ ਤੇ ਆ। ਆਵਾਜ਼ ਆ ਰਹੀ ਹੈ ਨਾ ਏਸੀ ਦੀ? ਆਹ ਵੇਖ ਲਓ, ਏਸੀ ਚੱਲਦਾ ਪਿਆ। ਕਿੱਥੇ ਗਿਆ ਮੇਰਾ ਹੈਂਕੀ? ਵਿੱਚ ਆ ਗਿਆ ਏ। ਏਸੀ ਨਜਾਇਜ਼ ਕਮਰਿਆਂ 'ਚ ਚੱਲ ਰਿਹਾ, ਅਸੀਂ ਛੱਤ ਤੇ ਟਹਿਲਣ ਸ਼ਹਿਲਣ ਆਏ ਹੋਏ ਆ। ਹੋਰ ਪਿੱਛੇ ਨਜ਼ਰ ਨਹੀਂ ਆ ਰਿਹਾ ਚੰਗੀ ਤਰ੍ਹਾਂ। ਆ ਕੁੜੀ ਜਿਹੜੀ ਦੇਖ ਰਹੇ, ਬੜੀ ਡਰਪੋਕ ਹੈ। ਪੌੜੀਆਂ ਤੇ ਰੱਖਿਆ ਸੀ ਚੂਹੇ ਵਾਲਾ ਪਿੰਜਰਾ, ਉੱਤੇ ਪੈਰ ਲੱਗ ਗਿਆ ਤੇ ਚੀਕਾਂ ਮਾਰਨ ਲੱਗ ਗਈ ਕਮਲੀ। ਅੱਜ ਵੀਰ ਦੀ ਤੇ ਏਕਮ ਦੀ ਡਰੈਸ ਸੇਮ ਸੇਮ ਹੈ, ਬਰਾਊਨ ਮਹਿਰੂਨ ਮਹਿਰੂਨ ਕਲਰ। ਹੈਲੋ ਵੀਰ ਜੀ, ਛੱਤ ਤੇ ਨਾ ਆਪਾਂ ਘੁੰਮਣ ਫਿਰਨ ਆਏ ਹਾਂ ਰੋਟੀ ਖਾ ਕੇ, ਨਾ ਕਿ ਕੁਰਸੀਆਂ ਤੇ ਫੋਨ ਲੈ ਕੇ ਬਹਿਣਾ ਹੈ। ਸੁਣਦਾ ਨਹੀਂ ਤੈਨੂੰ? ਥੋੜਾ ਜਿਹਾ ਟਹਿਲਿਆ ਕਰੋ ਮਾੜਾ ਜਿਹਾ ਰੋਟੀ ਖਾਣ ਤੋਂ ਬਾਅਦ। ਆ ਵੇਖ ਲਓ ਜੀ, ਰਾਤ ਵੇਲੇ 8:30 ਦਾ ਟਾਈਮ ਹੈ ਤੇ ਗੁਰਦੁਆਰੇ 'ਚ ਲਾਈਟਾਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਹੈ। ਅੰਦਰੋਂ ਮੈਂ ਦਿਖਾਵਾਂ ਗੁਰਦੁਆਰਾ ਤੁਹਾਨੂੰ। ਲੋ ਜੀ, ਅੰਦਰੋਂ ਦੇਖੋ ਗੁਰਦੁਆਰਾ ਸਾਹਿਬ, ਜ਼ੂਮ ਕਰਕੇ ਦਿਖਾਨੀ ਹੈ ਕਿ ਸੇਵਾ ਚੱਲ ਰਹੀ ਹੈ। ਉਹ ਦੇਖੋ, ਸੇਵਾ ਕਰਦੇ ਪਏ ਹੈ ਗੁਰਦੁਆਰੇ ਦੇ ਅੰਦਰ।
ਰੁਮਾਲਾ ਸਾਹਿਬ ਠੀਕ ਠਾਕ ਕਰਕੇ ਰੱਖਣਗੇ, ਸਵੇਰੇ ਫਿਰ ਪ੍ਰਕਾਸ਼ ਕਰਨਗੇ ਗੁਰੂ ਗ੍ਰੰਥ ਸਾਹਿਬ ਜੀ ਦਾ। ਠੀਕ ਹੈ, ਸੇਵਾ ਚੱਲ ਰਹੀ ਹੈ। ਹੈਂ? ਉਹ ਗਵਾਂਢੀਆਂ ਘਰੇ ਛੱਤ ਦੇ ਉੱਤੇ ਚੱਲ ਰਿਹਾ ਤੰਦੂਰ। ਉਹ ਵੇਖੋ, ਅੱਗ ਬਲਦੀ ਪਈ ਹੈ ਨਾ, ਉਹਨਾਂ ਨੇ ਛੱਤ ਦੇ ਉੱਤੇ ਤੰਦੂਰ ਰੱਖਿਆ ਹੋਇਆ ਹੈ। ਤੇ ਹੁਣ ਇਹ ਤੰਦੂਰ ਬਲੇਗਾ, ਫਿਰ ਕਿਤੇ ਜਾ ਕੇ ਰੋਟੀਆਂ ਪੱਕਣੀਆਂ। ਤੇ ਅਸੀਂ ਤੇ ਰੋਟੀਆਂ ਖਾ ਕੇ ਛੱਤ ਤੇ ਪਹੁੰਚ ਵੀ ਗਏ ਆਂ। ਰਹਿਮ ਕਿੱਥੇ ਰੋ ਰਹੀ ਹੈ? ਹਾਏ, ਤੁਸੀਂ ਰਹਿਮ ਨੂੰ ਕੱਲੀ ਨੂੰ ਛੱਡ ਆਏ ਹੋ? ਸ਼ਾਬਾਸ਼ ਏਕਮ, ਸ਼ਾਬਾਸ਼। ਜਾ ਲੈ ਕੇ ਆ ਉਹਨੂੰ।
ਆ ਲਹਿਰ ਚ ਗਾਲਾ ਪੌੜੀਆਂ ਵਾਲੀ। ਜਾ ਲੈ ਆ ਇਕਰਾ ਨੂੰ।
ਗਵਾਂਢੀਆਂ ਘਰੇ ਕੱਲੀ ਨੂੰ ਛੱਡ ਆਏ ਤੇ ਆਪ ਛੱਤ ਤੇ ਆ ਕੇ ਬਹਿ ਗਏ ਹੋ। ਚਲੋ, ਜਾ ਲੈ ਕੇ, ਤੂੰ ਕੱਲੀ ਛੱਡ ਕੇ ਕਿਉਂ ਆਈ ਉਹਨੂੰ? ਸਰਦਾਰ ਜੀ ਦੇਖਦੇ ਪਏ ਨੇ ਧੁੰਦਲੇ ਧੁੰਦਲੇ। ਰੋਜ਼ ਰੋਟੀ ਖਾ ਕੇ ਘੁੰਮਣ ਫਿਰਨ ਵਾਸਤੇ ਲੈ ਕੇ ਆਈਦਾ, ਪਰ ਇਹ ਘੁੰਮ ਫਿਰ ਕੇ ਨਾ, ਬਸ ਕਦੀ ਕਿਤੇ ਇੱਧਰ ਖੜ੍ਹੇ ਹੋ ਗਏ ਛੱਤ ਤੇ, ਕਦੀ ਇੱਧਰ ਖੜ੍ਹੇ ਹੋ ਗਏ। ਇਹ ਟਹਿਲਣ ਸ਼ਹਿਲਣ ਨਹੀਂ ਆਉਂਦੇ, ਬੜਾ ਆਲਸ ਕਰਦੇ ਇਹੋ ਜਿਹੇ ਕੰਮਾਂ 'ਚ। ਇਸ ਵੇਲੇ ਰਾਤ ਦੇ ਪਿਛਲੀ ਸਾਈਡ ਨਜ਼ਰ ਨਹੀਂ ਆਣਿਆ, ਨਹੀਂ ਤੇ ਮੈਂ ਵਿਖਾਵਾਂ। ਪਿਛਲੀ ਸਾਈਡ ਆਪਣੇ ਕੁਛ ਨਹੀਂ ਹੈਗਾ, ਸਿਰਫ ਇੱਕ ਪੈਲੀ ਹੈ, ਵਾਹੀ ਹੋਈ ਹੈ। ਹੁਣ ਇਹ ਝੋਨਾ ਨਹੀਂ ਲਾਇਆ, ਨਾ ਪਾਣੀ ਲਾਇਆ ਇੱਥੇ। ਠੀਕ ਹੈ ਜੀ, ਉਹ ਸਾਡੇ ਮੇਨ ਰੋਡ ਪੈਂਦੀ ਹੈ ਸਾਹਮਣੇ ਜਿਹੜੀ ਨਜ਼ਰ ਆ ਰਹੀ, ਉੱਥੇ ਬੱਸਾਂ ਗੱਡੀਆਂ ਸਭ ਚੱਲ ਰਹੀਆਂ ਇਸ ਟਾਈਮ। ਠੀਕ ਹੈ ਜੀ, ਇੱਧਰ ਗੁਰਦੁਆਰਾ ਆ ਗਿਆ ਸਾਹਮਣੇ ਤੇ ਇੱਧਰ ਆਪਣਾ ਘਰ, ਯਾਨੀ ਕਿ ਪਿੰਡ ਦੇ ਬਿਲਕੁਲ ਮੇਨ ਰੋਡ ਤੇ ਹੀ ਆਪਣਾ ਘਰ ਆਂਦਾ। ਸਾਹਮਣੇ ਮੇਨ ਰੋਡ ਹੈ ਤੇ ਥੋੜ੍ਹਾ ਕੁ ਤੁਰਨਾ ਹੀ ਤੇ ਗੁਰਦੁਆਰੇ ਦੇ ਸਾਹਮਣੇ ਆਪਣਾ ਘਰ ਹੈ, ਹੈ ਨਾ। ਪਿੰਡ ਮੈਂ ਥੋੜ੍ਹੀ, ਸੌਰੀ, ਆਪਾਂ ਦੱਸ ਨਹੀਂ ਸਕਦੇ, ਬਟ ਇੰਨਾ ਹੀ ਦੱਸ ਸਕਦੇ ਹਾਂ ਜੋ ਦੱਸਿਆ ਗਿਆ। ਠੀਕ ਹੈ ਜੀ, ਦੁਕਾਨਾਂ ਸ਼ੁਕਾਨਾਂ ਸਾਹਮਣੇ ਆਪਣੇ ਵਾਧੂ ਹੈਗੀਆਂ, ਮੈਡੀਕਲ ਸਟੋਰ ਵੀ, ਕਰਿਆਨਾ ਸਟੋਰ ਵੀ। ਠੀਕ ਹੈ ਜੀ, ਛੱਤ ਦੇ ਉੱਪਰੋਂ ਆਪਣੇ ਘਰ ਦਾ ਮਾਹੌਲ ਤੁਸੀਂ ਵੇਖ ਰਹੇ ਹੋ। ਖੁੱਲ੍ਹਾ ਵਿਹੜਾ ਹੈ, ਸਾਹਮਣੇ ਵੱਡਾ ਗੇਟ ਹੈ। ਠੀਕ ਹੈ ਜੀ, ਉਹ ਆ ਗਏ ਨਿਆਣੇ। ਹਾਂ, ਕੌਣ ਰੋਂਦਾ ਸੀ ਫਿਰ ਜੇ ਰਹਿਮ ਨਹੀਂ ਰੋਂਦੀ ਸੀ ਤੇ? ਕੌਣ ਰੋਂਦਾ ਸੀ?
ਕਾਕੇ ਦੀ ਦੁਕਾਨ ਤੇ ਇੱਕ ਕੁੜੀ ਆਈ ਸੀ ਨਿੱਕੀ ਜਿਹੀ ਰਹਿਮ।
ਅੱਛਾ।
ਉਹਨੂੰ ਚੀਜ਼ ਨਹੀਂ।
ਨੀ ਮੇਰੀ ਕੁੜੀ ਆ ਗਈ ਹੈ। ਅੱਛਾ, ਕਦੋਂ ਦੇ ਉੱਤੇ ਆਏ ਹੋਏ ਸੀ, ਮੈਂ ਲੱਭੀ ਜਾਂਦੀ ਸੀ, ਮੈਂ ਤੁਹਾਨੂੰ ਲੱਭਦੀ ਸੀ। ਮੇਰੀ ਕੁੜੀ ਤੇ ਗੱਲ ਹੀ ਨਹੀਂ ਕਰਦੀ। ਹਾਏ ਹਾਏ, ਹਾਏ ਹਾਏ, ਨੀ ਮੇਰਾ ਐਟੀਟਿਊਡ। ਨਾ ਬਈ, ਤੰਗ ਨਾ ਕਰੋ। ਅੱਜ ਦੀ ਵੀਡੀਓ 'ਚ ਆਪਾਂ ਬਲੈਕ ਬਲੈਕ ਲੱਗ ਰਹੇ ਨਾ, ਕਾਲੇ ਭਈਏ।
ਕਾਲੇ ਹੋ ਗਏ।
ਐ ਵੀਰੂ, ਵੀਰ ਤੇ ਦਿਸਦਾ ਹੀ ਨਹੀਂ। ਆ ਗਿਆ, ਆ ਗਿਆ, ਨੇੜੇ ਆ ਗਿਆ।
ਟਾਰਚ ਜਗਾਈ ਹੈ।
ਹਾਂ, ਟਾਰਚ ਜਗੀ ਹੋਈ ਹੈ ਬਟ ਕੰਮ ਨਹੀਂ ਕਰ ਰਹੀ।
ਐ ਕਰਿਓ।
ਮੇਰੀ ਤਾਂ ਕੁਝ ਜ਼ਿਆਦਾ ਹੀ।
ਨਹੀਂ, ਹੱਲੇ ਵੀ ਕਾਲੀ ਆ। ਮੈਂ ਹੱਲੇ ਵੀ ਕਾਲੀ ਵੇਖ ਲਈ।
ਨੈਮ, ਤੁਸੀਂ ਕਿਵੇਂ ਦੇ ਨਜ਼ਰ ਆ ਰਹੇ ਹੋ ਵੀਡੀਓ 'ਚ?
ਜੈ ਸ਼੍ਰੀ ਰਾਮ।
ਵੀਡੀਓ 'ਚ ਓ ਤੇਰੀ ਜੈ ਸ਼੍ਰੀ ਰਾਮ। ਅੱਜ ਦਾ ਸਾਡਾ ਵਲੌਗ ਇੰਨਾ ਕੁ ਸੀਗਾ ਜੀ, ਕਿਉਂਕਿ ਇੱਕ ਛੋਟਾ ਜਿਹਾ ਵਲੌਗ ਬਣਾਉਣਾ ਬੇਹੱਦ ਜ਼ਰੂਰੀ ਸੀ, ਵੀਡੀਓ ਬਣਾਉਣੀ ਬੇਹੱਦ ਜ਼ਰੂਰੀ ਸੀ। ਤੇ ਇਸੇ ਨਾਲ ਆਪਾਂ ਵੀਡੀਓ ਨੂੰ ਕਰ ਰਹੇ ਹਾਂ ਐਂਡ। ਤੇ thank you ਜੀ, ਜਿੰਨਾ ਤੁਸੀਂ ਸਪੋਰਟ ਸਾਨੂੰ ਕਰ ਰਹੇ ਹੋ ਉਹਦੇ ਲਈ ਬਹੁਤ ਬਹੁਤ ਸ਼ੁਕਰਾਨਾ ਹੈ ਮੇਰੇ ਵਾਹਿਗੁਰੂ ਜੀ ਦਾ ਤੇ ਤੁਹਾਡਾ। ਤੇ ਇਸੇ ਨਾਲ ਅਸੀਂ ਵਲੌਗ ਨੂੰ, ਵੀਡੀਓ ਨੂੰ ਖਤਮ ਕਰਨ ਜਾ ਰਹੇ ਹਾਂ ਜੀ। ਜੋ ਪਹਿਲੀ ਵਾਰੀ ਸਾਡਾ ਵਲੌਗ ਵੀਡੀਓ ਦੇਖ ਰਹੇ ਨੇ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਇਹਦੇ ਨਾਲ ਨਾਲ ਤੁਸੀਂ ਬਈ ਫੋਲੋ ਵੀ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਇਸੇ ਨਾਲ ਆਪਾਂ ਵੀਡੀਓ ਖਤਮ ਕਰਨ ਜਾ ਰਹੇ ਹਾਂ ਜੀ। Thank you ਜੀ ਸੋ ਮਚ। ਬਾਏ ਕਰ ਦੇ।
ਮੈਂ ਨਹੀਂ ਕਰਦੀ।
ਚਲੋ ਜੀ, ਬਾਏ।
ਬਾਏ।